ਅਫਸਰ ਕੋ ਦੱਸੋ ਤੁਸੀਂ। ਐਸਐਸਪੀ ਰਸਤੇ ਥੋੜ੍ਹੇ ਤੋੜਦਾ, ਇੱਥੇ ਦੱਸੋ।
ਸਰ, ਉਹ ਕੋਈ ਜੀ ਉੱਥੇ ਸਾਨੂੰ ਸੱਦ ਲੈਂਦੇ ਆ, ਸਾਡੀ ਬੇਇੱਜ਼ਤੀ ਕਰੀ ਜਾਂਦੇ ਦਫ਼ਤਰ ਦਾ।
ਹਾਂ।
ਬਿਨਾਂ ਮਤਲਬ ਤੋਂ ਹੀ। ਇੱਥੇ ਸਾਡੀਆਂ ਦਾੜ੍ਹੀਆਂ, ਸਾਡੀ ਨਾ ਗੱਲ ਸੁਣਦੇ, ਸਾਡੀ ਬੇਇੱਜ਼ਤੀ ਕਰਾਈ ਜਾਂਦੇ ਆ ਤੇ ਜੀ ਐਮਪੀ ਦਾ ਟੈਲੀਫੋਨ ਕਰਾ ਲੈਂਦੇ ਉੱਥੇ।
ਉਹ ਮੈਨੂੰ ਇਹ ਦੱਸੋ ਗੁਰੂ, ਮੈਂ ਕਹਾਂ ਕਿਹਨੂੰ, ਇਹ ਦੱਸੋ।
ਤੁਸੀਂ ਜੀਤ ਨੂੰ ਸਿੱਧਾ ਠੋਕ ਕੇ ਕਹੋ ਵੀ ਤੂੰ ਰਾਹ ਛੱਡੋ, ਨਹੀਂ ਸਾਰਾ ਘਟ ਜਾਣਾ ਤੁਹਾਡਾ।
ਹਾਂ।
ਹਾਂਜੀ। ਪੰਚਾਇਤੀ ਥਾਂ ਆ, ਕਿਹੜਾ ਤੁਹਾਡੇ ਆਪ ਮਾਲਕੀ ਆ?
ਹਾਂ।
3 ਫੁੱਟ 42 ਮਰਲੇ ਥਾਂ ਆ, 3 ਮਰਲੇ।
ਉਹ ਅਜੀਤ ਨੂੰ ਕਾਲ ਕਰੀ।
ਹਾਂਜੀ।
ਅਜੀਤ ਨੂੰ ਕਾਲ ਕਰੀ। ਉਹਦੀ ਡਿਊਟੀ ਕਿੱਥੇ ਸੀ?
ਉਹਨਾਂ ਦੋ ਪਲਾਟ ਬਣਦੇ, ਸਾਨੂੰ ਰਸਤੇ ਆਈ ਕਿ ਪੰਚਾਇਤੀ, ਸਾਨੂੰ ਅਸੀਂ ਕੀ ਕਰਨਾ, ਸਾਨੂੰ ਰਾਹ ਦਾ ਮਸਲਾ ਹੈ।
ਮੈਂ ਬੇਨਤੀ ਕਰਾਂ ਕਿ ਇਹ ਇੱਥੇ ਨਹੀਂ ਗੱਲ ਮੁੱਕੀ, ਅੱਜ ਤੋਂ ਨਾ 30 ਸਾਲ ਪਹਿਲਾਂ ਇਹਨਾਂ ਥੱਲੇ 2 ਕਿੱਲੇ ਗਰਾਊਂਡ ਕਢਾਈ।
ਗੁਰਦੁਆਰੇ ਦਾ ਸਮਾਨ ਬੜੀ ਮੁਸ਼ਕਲ ਨਾਲ ਕਢਾਇਆ ਇਹਨਾਂ ਨੇ।
ਇੱਕ ਕਿੱਲਾ ਇਹ ਸ਼ੁਰੂ ਤੋਂ ਇਹਨਾਂ ਦਾ ਇਹੋ ਵੱਡਿਆਂ ਤੋਂ ਕੰਮ ਚੱਲਦਾ ਆਉਣ ਡਿਆ।
ਉਹ ਵੀ ਨਹੀਂ ਦਿੰਦੇ।
ਹਾਂ।
ਪਿੰਡ ਦੇ ਨਾਲ ਜ਼ਮੀਨ 2 ਕਿੱਲੇ ਗਰਾਊਂਡ ਕਢਾਈ ਇਹਨਾਂ ਕੋਲ, ਇੱਕ ਬਲਦੇਵ ਸਿੰਘ ਸਰਪੰਚ ਬਣਿਆ ਸੀ ਉਦੋਂ।
ਜਿਹੜੀ ਫਿਰਨੀ ਹੋਵੇ ਇਹਨਾਂ ਦੇ ਥੱਲੇ।
ਹਾਂ।
ਫਿਰ ਉਹਨੇ ਇੱਕ
ਪਲੇ ਗਰਾਊਂਡ ਨੂੰ ਜ਼ਮੀਨ ਉਹ ਵੀ ਇਹਨਾਂ ਥੱਲੇ ਕਢਾਈ, ਉਹ ਵੀ ਨਹੀਂ ਛੱਡਦੇ।
ਕਿੱਲਾ ਗੁਰਦੁਆਰੇ ਦਾ ਥਾਂ ਇਹਨਾਂ ਕੋਲ ਕਢਾਇਆ, ਉਹ ਵੀ ਇਹਨਾਂ 25-30 ਸਾਲ ਖਾਧਾ। ਮਤਲਬ ਗੱਲ ਕੱਖ ਵੀ ਨਹੀਂ ਕਿ ਜੇ ਲਾਗੇ ਲਾਗੇ
ਜਨਾਬ, ਜਿਨ੍ਹਾਂ ਦੇ ਘਰ ਜਿਹੜੀ ਜਗ੍ਹਾ ਤੇ ਬਣਦੀ ਹੱਕ ਤੇ ਉਹਨਾਂ ਦਾ। ਪਰ ਅਸੀਂ ਫੇਰ ਵੀ ਆਹੁੰਦੇ ਵੀ ਸਾਨੂੰ ਜੋ ਰਸਤਾ ਦੇ ਦਿਓ।
ਹਰਜੀਤ, ਉਹ ਯਾਰ ਬੰਦੇ ਆਏ ਪਿੰਡ ਦੇ, ਮੈਂ ਅੱਗੇ ਵੀ ਕਿਹਾ ਤੈਨੂੰ, ਇਹਨਾਂ ਨੂੰ ਰਸਤਾ ਕਿਉਂ ਨਹੀਂ ਦਿੰਦੇ ਆਪਾਂ? ਜਦ ਸਾਡੀ ਮੈਂ ਡਿਊਟੀ ਲਾਈ ਰਸਤਾ ਤੇ ਮੇਰੇ ਕੋਲ ਕਿੱਦਾਂ ਆ ਗਿਆ ਦੁਬਾਰਾ? ਉਹ ਬੱਬੂ ਭਾਈ ਦੀ ਡਿਊਟੀ ਲਾਈ, ਤੂੰ ਦਿੱਤਾ ਨਹੀਂ, ਰਸਤਾ ਨਹੀਂ ਦਿੱਤਾ ਯਾਰ। ਉਹ ਕਹਿ ਕਿਉਂ ਨਹੀਂ ਯਾਰ, ਇਹ ਵਿਚਾਰਾ ਰੋਂਦੇ ਰੋਂਦੇ ਮੇਰੇ ਕੋਲ ਆ ਗਏ ਫਿਰ। ਹਾਂ, ਚਲੋ ਮੈਂ ਐਸਐਸਪੀ ਨੂੰ ਕੀ ਕਰਨਾ ਆਪਾਂ, ਛੱਡ ਤੂੰ, ਐਸਐਸਪੀ ਨੂੰ ਕਰਨਾ। ਤੂੰ ਇਹਨਾਂ ਨੂੰ ਰਸਤਾ ਲੈ ਕੇ ਦੇ, ਤੇਰੀ ਡਿਊਟੀ ਆ ਬਸ।
ਸਾਈਡ ਤੋਂ ਦਿੰਦੇ, ਉੱਥੋਂ ਪੈਂਦਾ ਜੀ ਸਾਨੂੰ।
ਉਹ ਜਿੱਥੇ ਇਹਨਾਂ ਦਾ ਬਣਦਾ ਉੱਥੋਂ ਦੋ ਨਾ ਇਹਨਾਂ ਨੂੰ।
ਸੈਂਟਰ ਚੋਂ।
ਸੈਂਟਰ ਦੇ ਉਹਨਾਂ ਦੇ ਪਲਾਟ ਦੋ ਬਣ ਜਾਂਦੇ ਨੇ, ਬੜਾ ਵਧੀਆ ਸਗੋਂ।
ਸਾਥੀ ਜਿੱਦਣ ਮਰਜ਼ੀ ਲੱਗਦੇ ਹੋ, ਪੰਚਾਇਤੀ ਥਾਂ ਤੋਂ ਤੁਸੀਂ ਇਹਨਾਂ ਨੂੰ ਜਿੱਥੇ ਇਹਨਾਂ ਦਾ ਰਸਤਾ ਬਣਦਾ ਉੱਥੋਂ ਦੋ ਇਹਨਾਂ ਨੂੰ। ਹਾਂ, ਉੱਥੋਂ ਦੋ ਇਹਨਾਂ ਨੂੰ। ਸਮਝ ਗਏ ਗੱਲ? ਹਾਂ, ਠੀਕ ਹੈ। Okay, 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 bye, okay, bye. ਹਾਂ, ਆਓ ਜੀ। ਆ ਜਾਓ। ਹਾਂਜੀ। ਆਓ ਲੱਖੇ, ਕੀ ਹੈ ਤੁਹਾਡਾ?
ਉਹ 26 ਬਟਾ 4।
ਉਹ ਬਲਬੀਰ ਨਾਲ ਗੱਲ ਕਰਾਈ। ਹਾਂਜੀ।
ਜਿਹੜੀ ਆ ਪੀਐਸਸੀ ਚ ਹੈਡ ਕਾਂਸਟੇਬਲ, ਉਹਨਾਂ ਦੀ ਫਾਈਲ ਆਈ ਆ ਪੀਐਸਪੀਸੀਐਲ ਵਿੱਚ ਡੈਪੂਟੇਸ਼ਨ ਤੇ।
ਕਾਹਦੀ ਲਾਈ?
ਪੀਐਸਪੀਸੀਐਲ ਦੇ ਵਿੱਚ ਡੈਪੂਟੇਸ਼ਨ ਤੇ ਟ੍ਰਾਂਸਫਰ ਤੇ ਡੀਜੀਪੀ ਪੰਜਾਬ ਆਰਮਡ ਤੋਂ ਕਰਵਾਇਆ ਹੈ ਬਾਹਰ ਕਿਤੇ ਏਡੀਜੀਪੀ ਫਰੂਕੀ ਸਾਹਿਬ ਨੇ।
ਹਾਂ। ਹਾਂ।
ਉਹਨਾਂ ਦੇ ਪੇਸ਼ ਹੋਏ ਤੇ ਉਹਨਾਂ ਕੋਲ ਹਾਂ ਦੇ ਵਿੱਚ ਕਰਵਾਉਣੀ ਹੈ।
ਨਹੀਂ ਨਹੀਂ, ਡੈਪੂਟੇਸ਼ਨ ਕਰਨੀ ਕਿਹਨੇ?
ਤੇ ਏਡੀਜੀਪੀ ਆਰਮਡ ਐਮਐਸ
ਫਰੂਕੀ ਨੇ?
ਹਾਂਜੀ ਹਾਂਜੀ, ਇਹਨਾਂ ਦੇ ਪੇਸ਼ ਹੋਏ ਤੇ ਉੱਥੋਂ ਹੁਣ ਹਾਂ 'ਚ ਜਾਣੀ ਹੈ ਐਨਓਸੀ। ਐਨਓਸੀ ਭੇਜੀ ਨਹੀਂ ਵਾਪਸ।
ਦਰਖਾਸਤ ਕਿੱਥੇ?
ਤੇ ਦਰਖਾਸਤ ਉਹਨਾਂ ਦੇ ਕੋਲ ਹੀ ਸੀ।
ਕੋਈ ਉਹਨਾਂ ਦੇ ਕੋਲ ਹੀ, ਮੈਨੂੰ ਲਿਆ ਕੇ ਦੋ ਨਾ ਕੋਈ, ਮੈਂ ਉਹਨੂੰ ਮਾਰ ਕਰਕੇ ਉਹਨੇ ਭੇਜਾ ਫਰੂਕੀ ਨੂੰ।
ਤੇ ਉਹਨਾਂ ਦੇ ਕੋਲ ਆ ਗਈ ਉੱਪਰੋਂ ਜੀ ਵਾਪਸ ਹੋ ਕੇ, ਇਹ ਡੀਜੀਪੀ ਪੰਜਾਬ।
ਕੀ ਕਰਦੇ ਤੁਸੀਂ? ਕੰਮ ਕੀ ਕਰਦੇ?
ਟੀਚਰ ਆ।
ਟੀਚਰ?
ਹਾਂਜੀ ਹਾਂਜੀ।
ਫਰੂਕੀ ਕੋ ਘੱਟੋ ਘੱਟ ਦਿਹਾੜੀ ਦੀ 500 ਡਾਕ ਹੁੰਦੀ ਹੋਣੀ।
ਸਰ, ਇਹ ਪੇਸ਼ ਹੋ
ਮੈਂ ਉਹਨੂੰ ਕਾਲ ਕਰੂੰਗਾ ਤਾਂ ਉਹ ਡਾਕ ਦਾ ਫਰੂਕਾ, ਤੁਸੀਂ ਜਦ ਬੱਚਿਆਂ ਦੀਆਂ ਗੱਲਾਂ ਨਾ ਕਰੋ। ਸਾਡਾ ਕੰਮ ਦਾ ਦਰਖਾਸਤ ਲੈ ਕੇ ਦੋ, ਮੈਂ ਉਸੇ ਦੇ WhatsApp ਕਰਾਂ, ਉਸੇ ਦੇ ਕਾਲ ਕਰਾਂ।
ਜਿਹੜੀ ਹੈ ਉਹ ਪਰ ਉਹਨਾਂ ਦੇ ਕੋਲ।
ਉਹ ਕੋਈ ਗੱਲ ਨਹੀਂ ਯਾਰ, ਉਹਨਾਂ ਨੂੰ ਕੀ, ਦੋ ਲਾਈਨਾਂ ਲਿਖਣੀਆਂ, ਦੁਬਾਰਾ ਲਿਖ ਕੇ ਦੋ, ਮੈਂ ਉਸੇ ਨੂੰ ਕਾਲ ਕਰੂੰਗਾ WhatsApp ਕਰਕੇ, ਜਾਂ ਕਰਕੇ ਦੋ ਜੀ ਬਸ। ਐਦਾਂ ਦੁਕਾਨ ਨਹੀਂ ਲੱਭਦੀ ਲੋਕਾਂ ਨੂੰ। ਲੈ, ਐਦਾਂ ਕਿੱਥੋਂ ਦੁਕਾਨ ਲੱਭਣੀ ਉੱਥੇ? ਹਾਂਜੀ।
ਚਲੋ ਦੀਨ ਤੋਂ।
ਚਲੋ ਜੀ, ਦੱਸੋ।
ਭਾਈ, ਉਹ ਤੁਹਾਡੇ ਆਖੇ ਲੱਗ ਕੇ ਉਹਨਾਂ ਨੂੰ ਕਿਹਾ ਸੀ ਨਾਲ ਲੱਗਣ ਨੂੰ ਪੰਜਾਬ ਸਰਪੰਚ ਨੂੰ।
ਹੈਂ? ਹਾਂ।
ਇਕੱਠੇ ਕਰਾ ਕੇ ਤੇ ਅਗਲੇ ਦਿਨ ਫੇਰ ਉਹ ਉਹਦੇ ਪੀਏ ਨੂੰ, ਸਮਲੇ ਨੂੰ ਲੈ ਕੇ ਤੇ ਐਸਐਚਓ ਨੂੰ ਕੋਲ, ਫਿਰ ਕਿਤੇ ਐਸਐਚਓ ਨਵੇਂ ਨੂੰ, ਮਤਲਬ ਕਿ ਸਾਨੂੰ ਬੈਕ ਛੱਡ ਛੱਡ ਕੇ ਸਮਲੇ ਦੇ ਪੀਏ ਨੂੰ ਮਿਲ ਕੇ ਫਿਰ
ਹਾਂ।
ਅਸੀਂ ਤੇ ਤੁਹਾਡਾ ਹੁਕਮ ਮੰਨਿਆ, ਆ ਗਿਆ।
ਹਾਂ।
ਉਹ ਗੱਲ ਹੈ ਜੀ ਸਾਨੂੰ।
ਸਮਲੇ ਦਾ ਪੀਏ ਕੌਣ ਹੈ?
ਸਾਡੇ ਪਿੰਡ ਦਾ ਹੀ ਹੈ ਜੀ, ਸਾਡਾ ਭੂਆ ਹੈ।
ਅਸੀਂ ਤਾਂ ਪਿੰਡ ਦੇ ਵੋਟਾਂ ਨਹੀਂ ਪੈਣੀਆਂ ਸਾਨੂੰ, ਵੋਟਾਂ ਸਾਰੀਆਂ ਕਰਨੀਆਂ।
ਫਿਰ ਆਪਾਂ ਵੋਟਾਂ ਦਾ ਪ੍ਰਬੰਧ ਕਰੀਏ ਨਾ ਸਰਦਾਰ ਸਾਹਿਬ, ਆਪਾਂ ਨੂੰ ਕਿੰਨੇ ਪਈਆਂ?
ਸਰਦਾਰ ਜੀ, ਇੱਕ ਬੇਨਤੀ।
ਆਪਾਂ ਨੂੰ ਕਿੰਨੇ ਪਈਆਂ ਸਰਪੰਚੀ ਦੀਆਂ?
ਨੂੰ ਸਰ ਜੀ, ਸਰਪੰਚੀ ਦੀਆਂ ਛੱਡ, ਹੁਣ ਅਸੀਂ ਗਾਂਹ ਦੀ ਗੱਲ ਕਰਨੀ ਆ ਜਿਹੜੀ ਪਿੱਛੇ ਲੰਘ ਗਈ ਆ।
ਮਹਾਰਾਜ, ਪਿੱਛੇ ਵੇਖਾਂਗੇ ਤਾਂ ਤਾਂ ਹੀ ਆ।
ਗੱਲ ਹੋਈ ਬੱਬੂ ਭਾਈ ਨਾਲ ਵੀ ਤਾਂ ਅਸੀਂ ਸੁਖਪਾਲ ਨਾਲ ਵੀ ਕੀਤੀ ਵੀ ਪਾਰਟੀ ਦੂਜੀ ਸਾਡੇ ਨਾਲ ਆਉਣ ਨੂੰ ਤਿਆਰ ਆ।
ਗੁਰਨਾਮ ਵਾਲੀ।
ਤੇ ਲਾਓ, ਮੈਂ ਤਾਂ ਨਾ ਵੀ।
ਤੇ ਨਾਲ ਇੱਕ ਆਪਣਾ ਚੌਕੀਦਾਰ ਇਹਦਾ ਸਰ।
ਕੀ ਹੈ ਚੌਕੀ?
ਚੌਕੀਦਾਰ ਮਰ ਗਿਆ ਮੁੰਡਾ, ਉਹਨੇ ਦਰਖਾਸਤ ਦਿੱਤੀ ਆ।
ਕਿੱਥੇ?
ਉਹਦੇ ਬੇਟੇ ਨੇ।
ਬੇਟੇ ਨੇ ਉਹ ਆਪਣੇ ਚਲ ਗਈ ਆ।
ਸੁਖਪਾਲ ਭਾਜੀ ਹਾਂ।
ਹੈ, ਕਿੱਥੇ ਦਰਖਾਸਤ?
ਪੁਸ਼ਪਾਲ ਨੂੰ ਨੋਟ ਕਰਵਾਇਆ ਜੀ ਉਹਨਾਂ ਨਾਲ।
ਉਹ ਤਾਂ ਚਲ ਗਿਆ ਜੀ, ਤੁਸੀਂ ਮੇਰੇ ਕੋਲ ਨਾ ਤਾਂ ਉਹਨੂੰ ਆ ਕੀ ਦਰਖਾਸਤ ਦੇਣੀ, ਮੈਨੂੰ ਆਵਾ ਕਰਾ ਦਿੰਦਾ।
ਡੀਸੀ ਕੋਲ ਚਲ ਗਈ ਸਾਰੀ, ਉਹਦੀ ਮਾਰਕ ਹੋ ਗਈ ਆ ਵੀ ਜੱਜ ਨਾਲ ਹੀ ਹੋਣਾ ਮੁੰਡੇ ਦਾ, ਦੂਜੀ ਪਾਰਟੀ ਜਿਹੜੀ ਆ ਹੁਣ ਸਰਪੰਚ।
ਉਹ ਆਪਣੇ ਤਾਏ ਦੇ ਮੁੰਡੇ ਨੂੰ ਬਣਾਈ ਜਾ ਰਿਹਾ ਜੀ।
ਬਣਾਉਣ ਡਏ।
ਮੈਂ ਤੁਹਾਡੇ ਨਾਲ ਸਹਿਮਤ ਹਾਂ, ਮੈਨੂੰ ਦਰਖਾਸਤ ਦਿਓ, ਮੈਂ ਹੁਣੇ ਡੀਸੀ ਨਾਲ ਗੱਲ ਕਰਾਂ।
ਅੱਛਾ ਜੀ।
ਹਾਂ, ਕੱਲਾ ਦਰਖਾਸਤ ਵੀ ਆ
ਉਹ ਤਾਂ ਡੀਸੀ ਕੋਲ ਕਹੀ ਤੇ ਉਹ ਦਰਖਾਸਤ ਹੋ
ਚਲੋ ਕੋਈ ਨਹੀਂ ਸਰ, ਤੁਹਾਨੂੰ ਵੀ ਲਿਆ ਦਿੰਦੇ ਹਾਂ।
ਮੋਤੀਆਂ ਦਾ ਇਦਾਂ ਨਹੀਂ ਪਤਾ ਲੱਗਦਾ।
ਲੈ ਆਉਂਦੇ।
ਠੀਕ ਹੈ।
ਜਦੋਂ ਆਉਂਦੇ ਹੋ ਕੰਮ ਕਰਾਉਣ, ਦਰਖਾਸਤ ਨਾਲ ਲੈ ਕੇ ਆਏ।
ਠੀਕ ਹੈ, ਠੀਕ ਹੈ।
ਅਸੀਂ ਉਸੇ ਵੇਲੇ ਅਫਸਰਾਂ ਨੂੰ ਭੇਜਣੀ ਹੁੰਦੀ ਹੈ, ਉਸੇ ਵੇਲੇ ਕਹਿਣਾ ਹੁੰਦਾ ਵੀ ਇੱਥੇ ਕਾਰਵਾਈ ਕਰੋ ਜੀ।
ਠੀਕ ਹੈ।
ਹਾਂ।
ਇੱਕ ਸਰ ਹੋਰ ਬੇਨਤੀ, ਥੋੜ੍ਹੇ ਦਿਨ ਹੋ ਗਏ ਵੰਡ ਵੁੰਡ ਵੀ ਹੋਈ ਕਣਕ ਦੀ, ਸਾਨੂੰ ਨਹੀਂ ਉਹਨਾਂ ਨੇ ਉੱਥੇ ਸੱਦਿਆ ਸੁੱਦਿਆ।
ਨਹੀਂ, ਅਸੀਂ ਕਣਕ ਦੀ
ਕੁਛ ਹੋਰ ਪਾਣੀ।
ਉਹ ਛੱਡੋ, ਕੋਈ ਨਹੀਂ ਕਰਦਾ, ਉਹ ਦਫਾ ਕਰੋ, ਛੱਡੋ ਜੀ। ਹਾਂਜੀ, ਆਓ ਹਾਂਜੀ।
ਸਰ, ਉਹ ਗਲੀ ਬਣਵਾਈ ਸੀ ਤੁਸੀਂ ਨਾ, ਉਹਨਾਂ ਦੇ ਪੈਸੇ ਦੇਣ ਵਾਲੇ ਆ ਠੇਕੇਦਾਰ ਨੇ ਮੇਰੀ ਇੰਨੀ ਜਾਨ ਖਾਧੀ ਆ, ਉਹਨਾਂ ਤੋਂ ਕੋਲੋਂ ਦੇ ਉਹਨਾਂ ਦੇ ਪੈਸੇ ਦੇਣ ਵਾਲੇ ਨੇ ਤੇ ਤੁਸੀਂ ਸਾਨੂੰ ਫੋਨ ਕਰੋ ਕਿ ਉਹਨਾਂ ਦੇ ਜਿਹੜੇ ਬਣਦੇ ਨੇ ਦੇ ਦੇਣ ਪੈਸੇ
ਤਲਵੰਡੀ ਸਾਹਿਬ ਦੇ।
ਤਲਵੰਡੀ।
ਅੱਛਾ, ਵੀਡੀਓ ਰੰਦਾਸ, ਹਾਂ।
ਪਿਛਲੇ ਬੜੀ ਵੱਡੀ ਗਲੀ ਤੁਸੀਂ ਬਣਵਾਈ ਹੈ।
ਵੀਡੀਓ ਰੰਦਾਸ ਨੂੰ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ।
ਜਦੋਂ ਪ੍ਰਬੰਧਕ ਲੱਗੇ।
ਚੁੱਕਦੇ ਨੇ। ਲੱਖੇ, ਤੁਹਾਡਾ ਕੀ ਆ?
ਸਾਡਾ ਸਰ, ਤੁਹਾਡਾ ਕੀ ਜਿਹੜਾ ਕੰਮ ਦਾ ਪ੍ਰੋਗਰਾਮ ਬਣਾਇਆ।
ਹੈ?
ਵਾਲਾ ਮਸਲਾ ਸਰ ਜਿਹੜਾ।
ਕੀ ਬਣਾਇਆ? ਵਾਹ, ਬੋਲੋ ਬੋਲੋ। ਹਾਂ।
ਕਾਲਜ ਵਾਲਾ।
ਆਹੋ।
ਉਹ ਜਾਂ ਤੇ ਇਹਨਾਂ ਦੀ ਪੈਲੀ ਆਉਂਦੀ ਲੰਬੜਦਾਰਾਂ ਦੀ ਤੇ ਜਾਂ ਮੇਰੀ ਇੱਕ ਪਾਸੇ ਆ।
ਹਾਂ।
ਮੈਂ ਨਹੀਂ ਸਰ, ਮਿੰਤੀ ਤੇ ਨਹੀਂ ਹੋਈ।
ਨਹੀਂ ਨਹੀਂ, ਕਿੱਥੇ ਮਿੰਤੀ ਹੋ ਗਈ? ਹਾਂ।
ਤੇ ਉਹ ਕੱਲ ਡੀਸੀ ਸਾਹਿਬ ਨੇ ਜਾਣਾ ਵੇਖਣ।
ਆਹੋ।
ਤੇ ਉਹ ਟਾਈਮ ਰੱਖਿਆ ਸੀ।
ਹਾਂ।
ਤੇ ਪੈਲੀ ਤੇ ਰੋਡ ਤੇ ਤੇ ਸਾਡੀ ਆ, ਬਾਕੀ ਤੇ ਹੋਰ ਕਿਸੇ ਦੀ ਨਹੀਂ, ਬਾਕੀ ਤੇ ਥੋੜੀਆਂ ਥੋੜੀਆਂ ਨੇ।
ਹਾਂ।
ਤੇ ਮੈਂ ਚਾਹੁੰਦਾ ਸੀ ਪੈਲੀ ਸਰ ਹੈਗੀ ਆ, ਹੈ ਤੇ 170 80 ਕਿੱਲੇ ਆ।
ਨਹੀਂ ਨਹੀਂ, ਟੋਟਲ ਕਿੰਨੀ ਪੈਲੀ? ਹਾਂ।
ਤੇ ਹੈਗੀ ਆ ਜਿੱਦਾਂ ਰੋਡਕਿਆਂ ਦੇ ਵਿੱਚ ਆ।
ਹਾਂ।
ਤੇ ਉਹ 20 ਕਿੱਲੇ ਮੰਗਦੇ ਆ ਕਾਲਜ ਵਾਲੇ।
ਹਾਂ।
ਤੇ ਉਹ 20 ਕਿੱਲੇ ਜਾਂ ਤੇ ਇਹਨਾਂ ਲੰਬੜਦਾਰ ਪਰਿਵਾਰ ਦੀ ਹੁੰਦੀ ਆ।
ਹਾਂ।
ਤੇ ਜਾਂ ਆਉਂਦੀ ਸਾਡੀ।
ਨਹੀਂ ਨਹੀਂ, ਉਹ ਤਾਂ ਵੇਖੋ, ਸਰਕਾਰ ਪੰਚਾਇਤ ਦੀ ਜ਼ਮੀਨ ਹੈ, ਜਿੱਥੇ ਸਰਕਾਰ ਨੇ ਡਿਸਾਈਡ ਕਰਤਾ, ਉਹ ਤਾਂ ਪਹਿਲੇ ਤਾਂ ਆਪਾਂ ਨੂੰ ਛੱਡਣੀ ਪੈਂਦੀ ਹੈ। ਉਹ ਤਾਂ ਜਿਹੜੇ ਵੀ ਪਿੰਡ 'ਚ ਜਿਹੜੀ ਚੀਜ਼ ਬਣੂ ਸਰਕਾਰ ਦੀ।
ਹਾਂਜੀ।
ਉਹ ਤੇ ਇਸ ਗੱਲ ਦਾ ਨਹੀਂ ਨਾ ਰੱਖਿਆ ਟੱਕਿਆ ਜਾਣਾ।
ਚਲੋ ਸਰ, ਮੈਂ ਕਹਿੰਦਾ ਕਿ
ਤੁਹਾਡੇ ਇਲਾਕੇ ਦਾ ਫਾਇਦਾ ਹੋ ਜਾਣਾ, ਤੁਹਾਨੂੰ ਭਲਾ ਹੋ ਜਾਣਾ ਜੇ ਕਾਲਜ ਬਣ ਜੇ।
ਭਲਾ ਇਹ ਬੱਚੇ ਪਾਲਣ ਦਾ ਸਾਰੇ ਕੋਈ ਪੜਾਉਂਦਾ ਨਹੀਂ ਕੁਛ, ਤੇ ਉਹ ਇੱਕ ਵਾਰ ਤੇ ਰੋਟੀ ਕੁਛ ਨਹੀਂ ਨਾ।
ਨਹੀਂ ਤਾਂ ਮੁੜ ਕੇ ਜੇ ਤੁਹਾਡੀ ਇੰਨੀ ਜ਼ਮੀਨ ਕਿੰਨੀ, 20 ਕਿੱਲੇ ਤੇਰੀ, ਤੇ ਬਾਕੀ ਮੁੜ ਕੇ ਆਪਣੀ
ਕਿੱਲਾ ਕਿੱਲਾ, ਦੋ ਦੋ ਕਿੱਲੇ ਸਾਰੇ।
ਮਾਲਕੀ ਨੇ ਨਾ
ਮਿਕਸ ਆ।
ਇਹ ਸਿਰਫ ਇਹੋ ਦੋ ਕੁਰੇ ਨੇ ਜਿਹੜੇ ਵਿੱਚ ਵੱਡੇ ਨੇ।
ਹਾਂ।
ਦੋ ਕਿਸੇ ਦੇ 2 ਕਿੱਲੇ ਆ, ਗਾੜੀ ਫੇਰ 4 ਕਿੱਲੇ।
ਵਧੀਆ ਗੱਲ ਆ। ਮੈਨੂੰ ਆਦਤ ਨਹੀਂ ਜੇ ਕੋਈ ਲੀਡਰ ਦਾ ਝੂਠ ਝਾਟ ਬੋਲਣ ਦੀ। ਉਹਨਾਂ ਨੇ ਸਰਵੇ ਕਰਾਇਆ ਜੀ ਸਾਰੰਗਦੇਵ ਦਾ ਤੁਹਾਡਾ, ਤੇ ਇੱਕ ਉਦੋਂ ਮੈਂ ਕਿਹਾ ਰਮਦਾਸ ਦਾ ਕਰ ਲਓ, ਵਾਣਾ।
ਹਾਂਜੀ।
ਠੀਕ ਹੈ ਜੀ। ਤੇ ਇਹਨਾਂ ਜਿਹੜੀ ਉਹਨਾਂ ਨੂੰ ਮਤਲਬ ਸਹੀ ਲੱਗੀ ਤੇ ਆਹ ਮਤਲਬ ਸਹੀ ਹੈ।
ਹਾਂਜੀ।
ਉੱਥੇ ਕਾਲਜ ਬਣ ਜਾਣਾ ਜੀ। ਇਹ ਤਾਂ ਬੜੇ ਚਿਰ ਦੀ ਮੰਗ ਹੈ, ਪਰ ਬੜੇ ਜ਼ੋਰਾਂ ਨਾਲ ਮਨਜ਼ੂਰ ਕਰਾਇਆ।
ਇਹ ਸਰ ਬੜੇ ਚਿਰ ਦਾ ਤੁਰਿਆ ਫਿਰਦਾ ਜੇ।
ਇਹ ਸਰ 2008 ਤੋਂ ਚੱਲੀ ਜਾਂਦਾ।
ਇਹ 8 ਤੋਂ ਹੀ ਤੁਰਿਆ ਹੈ।
ਉਹ ਅੱਠ ਤੋਂ ਫਿਰ ਲੀਡਰ ਢਿੱਲੇ ਸੀ ਨਾ।
ਹਾਂਜੀ।
ਹੁਣ ਆਪਾਂ ਉੱਤੇ ਸੀਐਮ ਸਾਹਿਬ ਨੂੰ ਕਹਿ ਕੇ ਆਪਣਾ ਕਾਲਜ ਲਿਆ ਇੱਕ, ਉਹਨਾਂ ਨੇ ਡੀਸੀ ਡਿਊਟੀ ਲਾ ਦਿੱਤੀ ਵੀ ਜ਼ਮੀਨ ਦੋ।
ਸਰ ਵਾਣੀ ਕਰਾ ਦਿਓ।
ਵਾਣੀ ਕਰਾਓ।
ਵਾਣੀ ਉਹ ਇਹ ਤੇ ਬਾਰਡਰ ਦੇ ਅਗਲੇ ਬੰਨੇ।
ਵਾਣੀ ਸਕੂਲ ਆ ਅੱਗੇ ਇੱਕ, ਉਹਦੇ ਚ ਪ੍ਰੋਬਲਮ ਇਹ ਹੈ।
ਹਾਂਜੀ।
ਵਾਣਾ ਦੇ ਵਿੱਚ ਅੱਗੇ ਇੱਕ ਸਕੂਲ ਹੈ, ਉਹਨੂੰ ਜ਼ਮੀਨ ਦਿੱਤੀ ਹੈ ਉਹਨਾਂ ਨੇ।
ਹਾਂਜੀ।
ਉਹ ਵੀ ਮੈਨੂੰ ਡੀਸੀ ਨੇ ਦੱਸਿਆ ਰਾਤੀ ਕਿ ਵਾਣੀ ਸਰ ਨਹੀਂ ਜਾਂਦੀ ਆਪਾਂ ਨੂੰ ਫਾਇਦਾ, ਕਿਉਂਕਿ ਆਲਰੇਡੀ ਉੱਥੇ ਸਕੂਲ ਦੀ ਜ਼ਮੀਨ ਹੈ, ਦਿੱਤੀ ਉਹਨਾਂ ਨੇ ਸਕੂਲ ਨੂੰ।
ਅੱਛਾ। ਅੱਛਾ ਜੀ।
ਆਲਰੇਡੀ ਦਾਨ ਕਰ ਚੁੱਕੇ ਆ।
ਠੀਕ।
ਠੀਕ ਹੈ ਕਿ ਨਹੀਂ ਗੱਲ? ਹਾਂ, ਉਹ ਇਸ ਕਰਕੇ ਜਾਂ ਸਾਰੰਗਦੇਵ ਵਾਲੇ ਦੇ ਉਹਨਾਂ ਨੂੰ ਦੇਣੀ ਪਊ ਜਾਂ ਤੁਹਾਨੂੰ ਦੇਣੀ ਪਊ।
ਨਹੀਂ, ਸਾਰੰਗਦੇਵ ਵਾਲੇ ਤਾਂ ਦੇਣ ਲਈ ਤਿਆਰ ਆ, ਉਹ ਤੇ ਕਹਿੰਦੇ ਵੀ ਅਸੀਂ ਦੇ ਦਿੰਦੇ ਹਾਂ।
ਉੱਥੇ ਕਰਾ ਦਿਓ ਸਰ ਸਾਰੰਗਦੇਵ।
ਉਹਨਾਂ ਦੀ ਹੈ ਕਿ ਨਹੀਂ ਪਤਾ ਨਹੀਂ।
ਉਹਨਾਂ ਦੀ ਹੈਗੀ 16-17 ਕਿੱਲੇ ਥਾਂ।
ਹਾਂ, ਕੋਈ ਨਹੀਂ, ਕੱਲ ਡੀਸੀ ਨੂੰ ਪੁੱਛ ਲਾਂਗੇ ਕੋਈ ਨਹੀਂ। ਕੱਲ ਮੈਂ ਡੀਸੀ ਨੂੰ ਪੁੱਛੂਗਾ, ਸ਼ਾਇਦ ਮੈਂ ਨਾਲ ਹੀ ਹੋਵਾਂ।
ਹਾਂਜੀ।
ਡੀਸੀ ਨੂੰ ਮੈਂ ਪੁੱਛੂਗਾ ਕੱਲ ਵੀ ਇਹਦਾ ਮਤਲਬ ਕੀ ਕਰ ਸਕਦੇ ਹਾਂ, ਕੀ ਕਰ ਸਕਦੇ।
ਜੀ। ਹਾਂਜੀ।
ਜੀ ਸਰ, ਇਹ ਕਰੋ ਦੇ
ਬਟ ਇਹ ਆ ਕਿ ਤੁਸੀਂ ਯਾਰ ਕਰਮਾਂ ਵਾਲੇ, ਤੁਹਾਡੇ ਪਿੰਡ ਕਾਲਜ ਆਉਣ ਲੱਗਾ, ਤੁਸੀਂ ਇਦਾਂ ਦਾ ਸੋਚਦੇ, ਤੁਹਾਡੀਆਂ ਜ਼ਮੀਨਾਂ ਪਤਾ ਕਿੰਨੀਆਂ ਵੱਧ ਜਾਣੀਆਂ। ਲੈ ਉਹ ਆਹ ਆਪਣੇ ਬੱਚਿਆਂ ਦਾ ਸੋਚੋ, ਕਿੰਨੇ ਬੱਚੇ ਤੁਹਾਡੇ?
ਜ਼ਮੀਨਾਂ
ਮਾਲਕੀ ਥੋੜੀ ਥੋੜੀ ਸਰ।
ਇੱਕ ਇੱਕ ਦੋ ਦੋ ਹੀ ਸਾਰੇ ਦੇ।
ਨਹੀਂ ਨਹੀਂ, ਬੱਚੇ ਕਿੰਨੇ ਤੁਹਾਡੇ ਬੱਚੇ?
ਇੱਕ ਇੱਕ ਦੋ ਦੋ।
ਗਾਂਹ ਪੀੜ੍ਹੀ ਦਰ ਪੀੜ੍ਹੀ ਪਤਾ ਹੈ ਨਾ ਕਿੰਨਾ ਫਾਇਦਾ ਹੋ ਜਾਣਾ ਤੁਹਾਡੇ ਇਲਾਕੇ ਦਾ।
ਹਾਂਜੀ।
ਤੁਹਾਡੀਆਂ ਕੁੜੀਆਂ ਧੀਆਂ ਪੜ੍ਹਿਆ ਕਰਦੀਆਂ ਆਪਣੀਆਂ। ਇਹ ਤਾਂ ਤੁਸੀਂ ਕਰਮਾਂ ਵਾਲੇ ਨੇ, ਭਗਵੰਤ ਮਾਨ ਨੂੰ ਸੀਸਾਂ ਤੋਂ ਵੀ ਕਾਲਜ ਦੇਣ ਲੱਗੇ ਆਪਾਂ ਨੂੰ।
ਹਾਂਜੀ।
ਇਹ ਤਾਂ ਸੱਚੀ ਤੁਹਾਡੇ ਗਾਂਹ ਪੁੱਤ ਪੋਤਰੇ ਕਿਹਾ ਕਰਨਗੇ ਕਿ ਸਾਡੇ ਪਿੰਡ ਕਾਲਜ ਬਣਿਆ ਜੀ।
ਕਾਲਜ ਤੇ ਸਾਰਾ ਨੰਗਲ ਵਾਲੇ ਦੇ ਉੱਥੇ ਵਿਹਲੇ ਲੋਕੀ ਨਸ਼ਾ ਪੀਣ ਦਾ
ਸਮਝ ਗਏ ਨੀ ਗੱਲ? ਹਾਂ,
ਬਾਕੀ ਜ਼ਮੀਨ ਸਰ ਥੋੜੀ ਹੈ ਨਾ, ਮਤਲਬ ਇੱਥੇ ਮਤਲਬ
ਲੋਕੀ
ਲੈ
ਲੋਕੀ ਸਾਰੇ ਪਿੰਡ ਮਾਲਕੀ
ਦਿਖਾਣੇ ਆ।
ਥੋੜੀ ਜ਼ਮੀਨ ਜ਼ਮੀਨ ਕੋਲੋਂ ਤੋਂ ਇਹ ਦੇਖੋ, ਜਿਹੜਾ ਗਲਤ ਕੰਮ ਕੀਤਾ ਲੋਕਾਂ ਨੇ, ਜੇ ਕੋਈ ਨਜਾਇਜ਼ ਕਬਜ਼ਾ ਕਰਦੇ ਤਾਂ ਉਹ ਤਾਂ ਗਲਤ ਹੈ ਨਾ ਕੰਮ।
ਘੱਟ ਹੈ ਨਾ, ਪੰਚਾਇਤ ਦੀ ਬਹੁਤ ਗਏ। ਹਾਂਜੀ, ਉਹ ਗੱਲ ਹੈ। ਚਲੋ ਸਾਡਾ ਪਿੰਡ ਕਬਜ਼ਾ ਤੇ ਨਹੀਂ ਕੀਤਾ ਇਹ ਵੀ।
ਜਿਨ੍ਹਾਂ ਨੇ ਕਬਜ਼ਾ ਨਹੀਂ ਕੀਤਾ, ਜਦੋਂ ਤੁਸੀਂ ਆਪੋ ਵਾਹੁੰਦੇ ਹੋ, ਜਦੋਂ ਤੁਹਾਨੂੰ ਲੱਗਦਾ ਵੀ ਕਿਹਾ ਵੀ ਆਪਣੀ ਬੋਲੀ ਬਾਲੀ ਉਦਾਂ ਕਰ ਦੋ ਵੀ
ਆਪਣਾ ਠੇਕਾ ਦਿੰਦੇ ਜੀ।
ਹਾਂਜੀ।
ਸਾਨੂੰ ਨਹੀਂ ਉਹ 'ਚ ਕੋਈ ਇਤਰਾਜ਼ ਹੁੰਦਾ।
ਹਾਂਜੀ।
ਅਸੀਂ ਤਾਂ ਕਹਿੰਦਾ ਪਿੰਡ ਵਾਲਿਆਂ ਦਾ ਭਲਾ ਹੋਣਾ ਚਾਹੀਦਾ ਜਿੱਦਾਂ ਵੀ ਹੋਵੇ।
ਹਾਂਜੀ।
ਠੀਕ ਹੈ ਕਿ ਨਹੀਂ? ਕੱਲ ਵੇਖ ਲਾਂਗੇ ਜੇ ਸਾਰੰਗਦੇਵ ਵਾਲੇ, ਉਹਨਾਂ ਨੂੰ ਜਗ੍ਹਾ ਦਿਖਾਉਣੀ ਆ ਪਹਿਲਾਂ, ਉਹਨਾਂ ਨੇ ਲੋਕੇਸ਼ਨ ਵੇਖਣੀ ਆ ਵੀ ਕਿੱਧਰ ਨੂੰ ਬੱਸਾਂ ਜਾ ਸਕਦੀਆਂ, ਕਿੱਧਰੋਂ ਜ਼ਿਆਦਾ ਮਤਲਬ ਜਿਹੜਾ ਸਹੂਲਤ ਜਿਹੜੀ ਬੱਚਿਆਂ ਨੂੰ ਹੋ ਸਕਦੀ ਹੈ।
ਹਾਂਜੀ। ਹਾਂਜੀ।
ਉਹ ਚੀਜ਼ਾਂ ਉਹਨੇ ਡੀਸੀ ਨੇ ਆਪ ਵੇਖਣੀਆਂ ਮੌਕੇ ਤੇ ਜਾ ਕੇ।
ਹਾਂਜੀ। ਤੇ ਸਰ ਨੰਗਲ ਵਾਲਾ ਕਾਲਜ 50 ਕਿੱਲੇ ਥਾਂ ਹੈ ਤੇ ਉੱਥੇ ਲੋਕ ਨਸ਼ਾ ਪੀਣ ਦਾ ਬੂਚੇ ਹੋਏ ਆ, ਤੇ ਜੇ ਬਣਾਉਣੀ ਬਿਲਡਿੰਗ ਤੇ ਉੱਥੇ ਵੀ ਬਣ ਸਕਦਾ ਕਾਲਜ।
ਨਹੀਂ ਨਹੀਂ, ਉੱਥੇ ਨਹੀਂ ਬਣਨਾ, ਉਹ ਆਲਰੇਡੀ ਚ।
ਅੱਛਾ।
ਹਾਂ, ਇਹਨਾਂ ਨਵਾਂ ਵਧੀਆ ਕਾਲਜ ਬਣੂਗਾ ਤੁਹਾਡੇ ਕੋਲ, ਲੜਕੀਆਂ ਦਾ ਖਾਸ ਤੌਰ।
ਹਾਂਜੀ।
ਹਾਂ, ਕੱਲ ਕੋਈ ਨਹੀਂ ਆਉਣਾ ਉੱਥੇ
ਵੇਖਿਓ ਸਰ।
ਇਹ ਗੱਲ ਕਰੋ, ਮਿਹਰਬਾਨੀ ਕਰੋ।
ਮਿਹਰਬਾਨੀ ਕਰਿਓ ਜੇ।
ਨਾ, ਨਾ, ਭਾਜੀ, ਮੈਂ ਏਦਾਂ ਨਾ ਕਿਹਾ ਕਰੋ।
ਨਹੀਂ, ਨਹੀਂ।
ਉਹ ਏਦਾਂ ਨਾ ਕਿਹਾ ਕਰੋ ਵੀ ਕਾਲਜ ਨਾ ਬਣੇ ਸਾਡੇ ਪਿੰਡ। ਲੈ, ਉਦੋਂ ਤੁਸੀਂ ਕਹੋ ਵੀ ਸੁੱਖਾਂ ਸੁੱਧੀਆਂ, ਮੈਂ ਆਪਣੇ ਪਿੰਡ ਲਈ ਜ਼ੋਰ ਲਾਇਆ, ਨਹੀਂ ਬਣੀ ਗੱਲ। ਸੁਣ ਲਓ, ਮੈਂ ਆਪਣੇ ਪਿੰਡ ਲਈ ਜ਼ੋਰ ਲਾਇਆ ਜਗਦਿਆਂ ਲਈ, ਪਰ ਉਹ ਨਹੀਂ ਬਣੀ।
ਤੇ ਅਸੀਂ ਕਿੱਥੇ ਜਾਵਾਂਗੇ ਫਿਰ?
ਮੈਂ ਆਪਣੇ ਪਿੰਡ ਜ਼ੋਰ ਲਾਉਂਦਾ ਸੀ, ਮੇਰੇ ਪਿੰਡ ਪੈਲੀ ਹੈਗੀ 10 ਕਿੱਲੇ ਸਾਡੇ ਕੋਲ। ਤੇ ਮੈਂ ਉਹਦੇ ਲਈ ਬੜੀ ਜ਼ੋਰ ਲਾਈ ਵੀ ਤੁਸੀਂ ਜਗਦੇਵ, ਉਹ ਕਈ ਸਰਵੇ ਕਰਦੇ ਆ ਨਾ, ਉਹ ਕਹਿੰਦੇ ਨਹੀਂ, ਉੱਥੇ ਇੱਥੇ ਨਹੀਂ। ਆ ਤਿੰਨ ਥਾਵਾਂ ਹੀ ਆ, ਉਹ ਵੀ ਇੱਕ ਵਾਲਾ ਦੀ ਜਿਹੜੀ ਉਹਨੂੰ ਡੀਸੀ ਦਾ ਫੋਨ ਆਇਆ, ਕਹਿੰਦੀ ਵੀ ਉੱਥੇ ਸਕੂਲ ਆਲਰੇਡੀ ਉਹਨਾਂ ਨੇ ਦਿੱਤਾ ਸਰ, ਉਹ ਸਕੂਲ ਨੂੰ ਵੇਖਣਾ ਪੈਣਾ।
ਅਸਲ ਸਾਰੇ ਦੋ ਲੋਕੇਸ਼ਨਾਂ ਤੇ ਜਿਹੜੇ ਬੰਦੇ ਦੇ ਵਿੱਚ ਆ ਗਿਆ ਤਾਂ ਉਹ ਸਾਰੇ ਰੋਡ ਤੇ ਹੋ ਜਾਣੇ। ਉਹ ਸਾਰੇ ਮਤਲਬ ਵਿਹਲੇ ਹੋ ਜਾਣੇ ਆ। ਮਤਲਬ
ਇੱਕ ਪਾਸੇ ਇਹਨਾਂ ਦੀ, ਇੱਕ ਪਾਸੇ ਸਾਡੀ ਹੈ।
ਰਹਿਣਾ ਨਹੀਂ ਕੁਝ ਵੀ, ਮਤਲਬ ਨਹੀਂ ਰਹਿਣਾ ਤੇ ਮਾਲਕੀ ਕਿਸੇ ਕੋਲ ਕਿੱਲਾ, ਕਿਸੇ ਕੋਲ 2 ਕਿੱਲੇ। ਮਤਲਬ ਆਹ ਪੋਜੀਸ਼ਨ ਹੈ ਨਾ। ਮਾਲਕੀ ਨਹੀਂ ਤੇ ਹੈਗਾ ਆ ਪੰਚਾਇਤ ਦੇ ਸਿਰ ਤੇ ਸਾਰੇ ਲਏ ਆ।
ਪੰਚਾਇਤ ਦੇ ਸਿਰ ਆਪੇ ਰੋਟੀ ਖਾਣ ਡਿਆ।
ਉਹ ਇਹ ਤੁਹਾਨੂੰ ਕਈ ਵਾਰ ਪਹਿਲਾਂ ਵੀ ਦੱਸੀ ਗੱਲ ਵੀ ਸਾਡਾ ਪਿੰਡ ਜਿਹੜਾ
ਇਹ ਤੇ ਤੁਹਾਂ ਹੁਣ ਦੋ ਵਾਰੀ ਮਿਹਰਬਾਨੀ ਕੀਤੀ ਤੇ ਉਹ ਸਾਡੇ ਕੋਲੋਂ ਕਲੇਸ਼ ਲੱਥਾ।
ਉਹ ਨਹੀਂ ਤੇ ਅਸੀਂ ਤਾਂ ਕਲੇਸ਼ ਲਾਉਣਾ ਹੀ ਚਾਹੁੰਦੇ। ਅਸੀਂ ਤਾਂ ਵੇਖੋ ਭਲਾ ਕਰਨਾ ਚਾਹੁੰਦੇ ਆਪਾਂ, ਅਨਾਉਂਸ ਕੀਤਾ ਇਲੈਕਸ਼ਨ 'ਚ ਵੀ ਕਾਲਜ ਆਪਣੇ ਇਲਾਕੇ 'ਚ ਬਣਾਵਾਂਗੇ ਆਪਾਂ। ਸੋ ਕਾਲਜ ਚਲੋ ਸੀਐਮ ਸਾਹਿਬ ਦੀ ਮਿਹਰਬਾਨੀ ਕਿ ਉਹਨਾਂ ਨੇ ਕਹਿਤਾ ਵੀ ਇੱਕ ਅਜਨਾਲੇ ਬਣਾਓ। ਤਾਂ ਉਹ ਡੀਸੀ ਦੀ ਡਿਊਟੀ ਲਾਈ ਹੈ। ਮੇਰੀ ਤਾਂ ਡਿਊਟੀ ਵੀ ਨਹੀਂ, ਮੈਨੂੰ ਤਾਂ ਕਹਿੰਦੀ ਸਰ ਤੁਸੀਂ ਨਾਲ ਮੇਰੇ ਚੱਲੋ, ਮੈਨੂੰ ਦੱਸ ਦਿਓ। ਹਾਂ, ਮੈਂ ਕਿਉਂਕਿ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਡੇਰੇ ਬਾਬਾ ਨਾਨਕ ਦੀ ਇਲੈਕਸ਼ਨ ਲੜੀ ਨਾ ਉਦੋਂ ਆਪਾਂ, ਤੇ ਉੱਥੇ ਵੀ ਲੋਕਾਂ ਨੇ ਕਾਲਜ ਦੀ ਮੰਗ ਕੀਤੀ ਵੀ ਸਾਡੀਆਂ ਲੜਕੀਆਂ ਬੜੀ ਦੂਰ ਦੂਰ ਜਾਂਦੀਆਂ ਜੀ। ਸਮਝੇ ਜੀ? ਉੱਥੇ ਹੋਇਆ ਕਿ ਮੈਂ ਰਮਦਾਸ ਚਾਹੁੰਦਾ ਸੀਗਾ ਕਿ ਰਮਦਾਸ ਵਾਲੇ ਡੇਰੇ ਵਾਲਿਆਂ ਨੂੰ ਫਾਇਦਾ ਹੋਵੇ।
ਹਾਂਜੀ, ਦੌੜ ਫਾਇਦਾ।
ਰਮਦਾਸ ਵੀ ਫਾਇਦਾ ਹੋ ਜਾਣਾ।
ਸੈਂਟਰ ਹੋ ਜਾਣਾ।
ਸੈਂਟਰ ਹੋ ਜਾਣਾ। ਉੱਥੇ ਹੁਣ ਹਾਂ ਇੱਕ ਪ੍ਰੋਬਲਮ ਹੋਣੀ, ਕੱਲ੍ਹ ਉਹ ਵੇਖਾਂਗੇ ਵੀ ਇਹਦਾ ਕੀ ਹੱਲ ਕਰਦੇ।
ਸਰ, ਉਹ ਜਿਹੜਾ ਸਕੂਲ ਸੀ, ਉਹ ਵੀ ਉਦੋਂ ਵੀ ਸਾਡੇ ਪਿੰਡ ਹੀ ਆਉਂਦਾ ਸੀ ਉਹ ਵੀ।
ਹਾਂ।
ਉਦੋਂ ਵੀ ਉੱਥੇ ਧੱਕ ਧੁੱਕ ਕੇ ਘੱਲਿਆ, ਹੱਥ ਹੁੱਥ ਜੋੜ ਕੇ ਉਦੋਂ ਕਹਿ ਕੇ ਨਾ ਮੰਤਰੀ ਸਾਹਿਬ ਨੂੰ, ਬੋਨੀ ਨੂੰ ਕਹਿ ਕੇ, ਉਦੋਂ ਉਹ ਵੀ ਉੱਥੇ ਹੀ ਘੱਲਿਆ ਸੀ ਮੁੜ ਕੇ।
ਉਹ ਕਾਲਜ ਮੈਂ ਆਖਿਆ ਨਹੀਂ ਜਾ ਸਕਦਾ। ਮੈਨੂੰ ਡੀਸੀ ਦੇ
ਸਰ, ਕਰੋ, ਤੁਹਾਂ ਹੀ ਕਰਨਾ।
ਨਹੀਂ, ਮੈਂ ਤਾਂ ਕੀ ਕਰਦਾ, ਜਿਹੜਾ ਸਰਕਾਰੀ ਰੂਲ ਨੇ, ਉਹ ਤਾਂ ਸਰਕਾਰੀ ਰੂਲ ਹੈ। ਮੈਂ ਤਾਂ ਇਹ ਕਰਦਾ ਵੀ ਆਪਣੇ ਹਲਕੇ 'ਚ ਕਾਲਜ ਬਣਨਾ ਚਾਹੀਦਾ। ਮੈਂ ਤੇ ਇਹ ਮਤਲਬ ਮੇਰੀ ਤੇ ਇਹ ਹੈ। ਆਪਾਂ ਤਾਂ ਚਾਹੁੰਦੇ ਹਾਂ ਕਿ ਕਾਲਜ ਬਣੇ, ਆਪਣੇ ਬੱਚੇ ਪੜ੍ਹਨ, ਆਪਣੀਆਂ ਧੀਆਂ ਪੜ੍ਹਨ, ਗਾਂਹ ਉਹਨਾਂ ਦਾ ਭਵਿੱਖ ਬਣੇ।
ਜੀ, ਦੇਖ ਲਓ ਸਰ ਦੇ।
ਸਰ, ਮਾਲਕੀ ਥੋੜ੍ਹੀ ਆ ਸਾਡੀ, ਥੋੜ੍ਹੀ ਥੋੜ੍ਹੀ ਮਾਲਕੀ ਆ, ਉਹਦੇ ਸਿਰ ਤੇ ਗੁਜ਼ਾਰਾ ਕਰਨ ਡਏ ਸਰ।
ਕੋਈ ਗੱਲ ਨਹੀਂ, ਆਪਾਂ ਸਾਧਕ ਦੇਵ ਦਾ ਦੇਖਾਂਗੇ।
ਹਾਂਜੀ, ਹਾਂਜੀ।
ਸਾਧਕ ਦੇਵ ਵਾਲਿਆਂ ਵੀ ਕਿਹਾ, ਉਹਨਾਂ ਨੇ ਆਪ ਕਿਹਾ ਇੱਥੇ ਦੋ ਤਿੰਨ
ਉਹਨਾਂ ਆਪ ਕਿਹਾ ਦੋ ਤਿੰਨ।
ਉਹ ਵੀ ਵੇਖਾਂਗੇ ਗੱਲ, ਕੋਈ ਗੱਲ ਵੇਖੋ, ਕੋਈ ਨਹੀਂ, ਦੇਖਾਂਗੇ ਆਪਾਂ, ਪਰ ਜੇ ਦੇਖੋ ਕਾਨੂੰਨੀ ਤੌਰ ਤੇ ਕੋਈ ਹੋਈ ਏਦਾਂ ਦੀ ਗੱਲ, ਹਾਂਜੀ, ਫੇਰ ਤਾਂ ਨਹੀਂ ਮੇਰੇ ਵੱਸ ਦੀ ਗੱਲ, ਪਰ ਜੇ ਮੈਂ ਕਰ ਸਕਦਾ ਤਾਂ ਮੈਂ ਕਰ ਦੂੰਗਾ ਪੱਕਾ।
ਠੀਕ ਹੈ, ਠੀਕ ਹੈ ਸਰ।
ਕੋਈ ਗੱਲ ਨਹੀਂ। ਹਾਂ।
ਕਰੋ ਮਿਹਰਬਾਨੀ ਜੀ।
ਉਹ ਮੇਰੀ ਮਿਹਰਬਾਨੀ ਨਹੀਂ, ਪੂਰਾ ਸਰਕਾਰ ਦੀ।
ਤੁਹਾਡੇ ਹੱਥ ਹੀ ਸਰ ਸਭ ਕੁਝ। ਤੁਸੀਂ ਕੰਮ ਸ਼ਾਹ ਕਰਨਾ ਕਿਤੇ। ਤੁਸੀਂ ਕਰਨਾ।
ਤੁਹਾਡੇ ਹੱਥ ਵੱਸ ਆ।
ਇੱਕ ਉਹਨਾਂ ਨੇ ਕਾਸਾ ਪਾਇਆ ਉਦੋਂ ਲੜਾਈ ਦਾ ਤੇ ਅੱਜ ਤੇ ਉਹਨਾਂ ਦੇ ਘਰੇ ਵੀ ਮੈਂ ਸਰਪੰਚ ਵੀ ਦੋ ਚਾਰ ਵਾਰੀ ਗਿਆ। ਹਾਂ। ਤੇ ਉਹ ਕਾਸੇ ਦੇ ਵਿੱਚ ਉਹਨਾਂ ਨੇ ਆਪਣੇ ਬੰਦੇ ਠੋਕੇ ਆ ਕਿ ਜਾਂ ਤਾਂ ਜੋਗੀ ਸਾਹਿਬ ਨੂੰ ਕਹਿ ਕੇ ਆਪਣਾ ਰਿਜ਼ਲਟ ਆਇਆ ਤੇ ਪਰਚਾ ਕਰਾਈਏ ਆਪਾਂ।
ਫਿਰ ਉਹਨਾਂ ਨੇ ਸਿਆਸਤ ਕੀਤਾ ਸੀ?
ਸਰ, ਕਾਰਨ ਪਤਾ ਆ ਜਾਣ।
ਬੰਦੇ ਆਪਣੇ।
ਤੇ ਅਸੀਂ ਮੁੜ ਕੇ ਆਪਣੇ ਬੰਦੇ ਨੂੰ ਬਣਾ ਕੇ ਤੁਰੇ ਫਿਰੀਏ।
ਚੱਲ ਮੈਂ ਡਿਪਟੀ ਸਾਹਿਬ ਨੂੰ ਕਹਿ ਦੂੰਗਾ, ਕੋਈ ਨਹੀਂ, ਤੁਸੀਂ ਡਿਪਟੀ ਸਾਹਿਬ ਨੂੰ ਵੇਖ ਲਓ, ਤੁਸੀਂ ਆਪਣੇ ਵਕੀਲ ਨਾਲ ਥੋੜੀ ਸਲਾਹ ਕਰ ਲਓ।
ਆਹੋ, ਡਿਪਟੀ ਸਾਹਿਬ।
ਵਕੀਲ ਕੋਲ ਹੈ?
ਵਕੀਲ ਅਸੀਂ ਤਾਂ ਕੀਤਾ ਹੀ ਨਹੀਂ ਜੀ।
ਕਹਿੰਦਾ ਵੀ ਕਰ ਦੋ।
ਸਾਨੂੰ ਅਜੇ ਸੰਮਣ ਨਹੀਂ ਨਾ ਆਏ।
ਸੰਮਣ ਨਹੀਂ ਨਾ ਆਏ।
ਸੰਮਣ ਆਉਣਗੇ ਤੇ ਫੇਰ ਅਸੀਂ ਕਰਾਂਗੇ ਨਾ ਵਕੀਲ, ਤੇ ਫਿਰ ਸਾਨੂੰ ਜ਼ਮਾਨਤਾਂ ਕਰਾਉਣੀਆਂ ਪੈਣੀਆਂ ਜੇ ਸੰਮਣ ਆ ਗਏ ਸਾਨੂੰ।
ਹਾਂ।
ਤੇ ਤੁਸੀਂ ਡਿਪਟੀ ਸਾਹਿਬ ਨੂੰ ਕਹੋ ਕਿ ਸਾਡਾ ਪਰਚਾ ਸਟੈਂਡ ਕਰ ਦੇਣ।
ਸਟੈਂਡ ਕਰਦੇ, ਫਿਰ ਆਪ ਹੀ ਰਾਜੀਨਾਮਾ ਹੁੰਦਾ ਰਹੇਗਾ, ਰਾਜੀਨਾਮਾ ਹੀ।
ਹਾਂਜੀ ਹਾਂਜੀ।
ਉਹਦਾ ਨੰਬਰ ਤੋਂ ਪਤਾ ਹੈਗਾ ਆਪਣਾ?
ਫਾਈਲ ਵੀ ਦਿੱਤੀ ਹੈ ਲੱਗੇ।
ਉਹ ਖੈਰ ਆਉਂਦੇ ਨਾ, ਕਢਵਾ ਲੈਂਦੇ ਆ ਉਹ ਠੀਕ ਆ।
ਨਹੀਂ ਨਹੀਂ, ਸੀਐਮ ਹਾਊਸ ਚੱਲ ਗਈ।
ਹਾਂਜੀ, ਚੱਲ ਗਈ ਆਫ।
ਹਾਂ, ਉਹ ਹੁਣ ਐਂ ਜਿੱਦਾਂ ਚੰਡੀਗੜ੍ਹ ਤੇ ਚੇਤਾ ਕਰੋ, ਕਢਾ ਦਿੰਦੇ।
ਠੀਕ ਹੈ ਸਰ।
ਕਢਾ ਦਿੰਦੇ, ਪੈਸੇ ਮਿਲ ਜਾਣਗੇ ਉੱਥੋਂ, ਕਢਾ ਦਾਂਗੇ, ਕਢਾ ਦਾਂਗੇ।
ਠੀਕ।
ਹਾਂ, ਠੀਕ, ਓਕੇ ਭਾਜੀ। ਉਹਨੂੰ ਲਾਏਗਾ ਮੇਰੇ ਤੋਂ ਨਾਲ ਦੇ ਜੋ ਸਾਡੇ ਖਿਲਾਫ ਤਾਂ ਰੈਲੀਆਂ ਚ ਫਿਰਦਾ।